ਕਿਵੇਂ ਦਾ ਐਕਸਪੀਰੀਅੰਸ ਰਿਹਾ ਔਰ ਫੀਲਿੰਗ ਕਿਹੋ ਜਿਹੀ ਹੈ?
ਫੀਲਿੰਗ ਮਰਾਉਂਦੀ ਹੈ ਬੰਦੇ ਨੂੰ।
Mr. Shudai ਨੂੰ ਲੈ ਕੇ ਦਰਸ਼ਕਾਂ ਤੋਂ ਕੀ ਉਮੀਦਾਂ ਨੇ ਤੁਹਾਨੂੰ?
ਦਰਸ਼ਕਾਂ ਤੋਂ ਤਾਂ ਬਾਹਲੀਆਂ ਉਮੀਦਾਂ ਨੇ, ਸਹੁੰ ਲੱਗੇ। ਮੈਂ ਉਹ ਤਾਂ ਮਿੰਨਤਾਂ ਦੀ ਹੋਇਆ ਪਿਆ ਕੰਮ।
ਮੈਂਡੀ, ਤੁਹਾਨੂੰ ਤਾਂ ਬੜਾ ਤਜਰਬਾ ਹੈ, ਫੀਲਿੰਗ ਮਰਵਾ ਦਿੰਦੀ ਹੈ ਵਾਕਈ ਬੰਦੇ ਨੂੰ?
100% ਤਾਂ ਹੀ ਮੈਂ ਕਦੇ ਚੱਕੀ ਨਹੀਂ, ਨਾ ਕਿਸੇ ਨੇ ਮੈਨੂੰ ਚੱਕਣ ਦਿੱਤੀ। ਕਾਮੇਡੀ ਹੈ ਐਂਡ then ਇਹਦੇ ਵਿੱਚ ਸੀਰੀਅਸ ਇਸ਼ੂਜ਼ ਨੇ, mental health issues, alcoholism, ਸੀ ਵਾਲਾ word, I can't character.
ਹਾਂ, it's alright.
ਅਸਲ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਭੂਤ ਪ੍ਰੇਤ ਹੁੰਦੇ ਨੇ?
ਜੇ ਨਾਲ ਖੜੀ ਤਾਂ ਫਿਰ ਮੈਂ ਕਹਿ ਨਹੀਂ ਸਕਦਾ ਨਾ। ਹੈਂ? ਕੱਲਾ ਹੁੰਦਾ ਤਾਂ ਮੈਂ ਕਹਿ ਦਿੰਦਾ।
ਦੇਖ ਲਓ ਤੁਹਾਨੂੰ ਕੀ ਕਹਿ ਰਹੇ ਨੇ ਕੈਮਰੇ।
I know.
Harsimran ਹੋਰਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੋਂ ਸੋਚਿਆ ਸੀ ਕਿ ਅਦਾਕਾਰ ਬਣਨਾ ਹੈ ਜਾਂ ਕਦੋਂ ਅਹਿਸਾਸ ਹੋਇਆ
ਮੈਂ ਕਦੋਂ ਸੋਚਿਆ ਵੀ ਕਦੋਂ ਮਰਨਾ, ਮੈਂ ਕਿਹਾ ਭਰਾਵਾ ਰਹਿਣ ਦੇ, ਕਮਾਲ ਹੋ ਗਈ।
ਅਦਾਕਾਰ ਬਣਨਾ? ਭਾਜੀ ਕਹਿੰਦੇ ਤੁਸੀਂ ਵਿਆਹ ਤੇ ਬੜਾ ਗਾਹ ਪਾਇਆ ਨੱਚ ਨੱਚ ਕੇ, ਬਾਕੀ ਕਲਾਕਾਰਾਂ ਨੇ ਵੀ, ਤਾਂ ਜਦੋਂ ਪਰਿਵਾਰ ਨੂੰ
ਗੁਨਾਹ ਹੋ ਗਿਆ ਯਾਰ। ਐਂ ਲੱਗਦਾ ਵੀ ਮੇਰੀ ਮਿਕਸ ਹੀ ਹੋ ਗਈ, ਮੇਰਾ ਪਤਾ ਹੀ ਨਹੀਂ ਲੱਗਦਾ ਵੀ ਮੈਂ ਬਠਿੰਡੇ ਦਾ, ਐਕਚੁਅਲ ਬਠਿੰਡੇ ਦਾ ਹੈ ਨਾ, ਮਾਲਵਾ ਦਾ ਜਮਾਂ ਵਿਚਾਲਾ ਪਾਸਾ। ਅਤੇ ਕਈ ਵਾਰੀ ਜਦੋਂ ਅੰਮ੍ਰਿਤਸਰੀਆਂ ਨਾਲ ਹੋਈਦਾ, ਇਹਨਾਂ ਮਿੱਤਰਾਂ ਨਾਲ ਹੋਈਏ ਵੀ ਕੀ ਕਰਦੇ ਜੋ ਕਹੇ, ਉਹ ਉੱਦਾਂ ਚੱਲ ਪੈਂਦਾ, ਕੀ ਕਰਨ ਡੇ ਜੇ ਹੈ ਨਾ ਇੱਦਾਂ। ਰਣਜੀਤ ਬਾਵੇ ਦਾ ਫੋਨ ਆ ਗਿਆ, ਕਿੱਥੇ ਆ? ਮੈਂ ਕਿਹਾ ਇੱਥੇ ਆ। ਆਹ ਕਰਕੇ ਆਈ, ਇੱਥੋਂ ਚਾਹ ਪੀ ਕੇ ਆਈ, ਇੱਥੋਂ ਆਹ ਕਰੀ, ਮਾਮਾ ਬੜਾ ਸਵਾਦ ਫੂਡ ਹੀ ਸਾਡਾ। ਮੈਂ ਕਿਹਾ ਠੀਕ ਹੈ, ਕੋਈ ਨਹੀਂ। ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ, ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
Pro Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਨਵੀਂ ਪੰਜਾਬੀ ਫਿਲਮ Mr. Shudai 21 ਜੂਨ ਨੂੰ ਸਿਨੇਮਾ ਘਰਾਂ 'ਚ ਦਸਤਕ ਦੇਣ ਜਾ ਰਹੀ ਹੈ ਔਰ ਇਸ ਫਿਲਮ ਦੇ ਖੂਬਸੂਰਤ ਨਗੀਨੇ ਮੇਰੇ ਨਾਲ ਮੌਜੂਦ ਨੇ Harsimran ਤੇ ਮੈਂਡੀ। ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, pro punjab tv ਦੇਖਦੇ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਤੇ ਸਤਿਕਾਰ।
ਕੀ ਹਾਲ ਚਾਲ ਨੇ? ਤੁਹਾਨੂੰ ਡਬਲ ਮੁਬਾਰਕਾਂ ਫਿਲਮ ਲਈ ਵੀ ਤੇ ਵਿਆਹ ਲਈ ਵੀ।
Thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you.
ਤੁਸੀਂ ਡੈਬਿਊ ਕਰ ਰਹੇ ਹੋ ਇਸ ਫਿਲਮ ਦੇ ਜ਼ਰੀਏ ਮੇਨ ਲੀਡ ਦੇ ਤੌਰ ਤੇ, ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਔਰ ਫੀਲਿੰਗ ਕਿਹੋ ਜਿਹੀ ਹੈ?
ਫੀਲਿੰਗ ਮਰਾਉਂਦੀ ਹੈ ਬੰਦੇ ਨੂੰ। ਨਹੀਂ, ਵਧੀਆ ਐਕਸਪੀਰੀਅੰਸ ਸੀ। ਹਲੇ ਬੜਾ ਪੈਂਡਾ ਲੰਬਾ, ਹਜੇ ਤਾਂ ਬਸ ਹਜੇ ਤਾਂ ਸ਼ੁਰੂਆਤਾਂ ਹੈ। ਪਰ ਆਬਵੀਅਸਲੀ ਖੁਸ਼ੀ ਮਹਿਸੂਸ ਹੋ ਰਹੀ ਹੈ, ਖੁਸ਼ੀ, ਪਰ ਐ ਫੀਲਿੰਗ ਨਹੀਂ ਉਵੇਂ ਹਨਾ ਉਵੇਂ। ਉਹ ਤਾਂ ਪਰਮਾਤਮਾ ਕਦੇ ਕਹਿੰਦੇ ਹੁੰਦੇ ਆ, ਆਕੜਦਾ ਤਾਂ ਬੰਦਾ ਉਦੋਂ ਆ ਜਦੋਂ ਮਰਦਾ, ਬਸ ਉਦਾਂ ਹੀ ਆਵੇ ਆਕੜ ਤਾਂ ਨਹੀਂ। ਪਰਮਾਤਮਾ ਅੱਗੇ ਦੁਆ ਕਿ ਇਦਾਂ ਹੀ ਚੱਲੀ ਜਾਵੇ ਹੌਲੀ ਹੌਲੀ, ਮਾਲਕ ਮਿਹਰ ਰੱਖੇ ਬਸ।
ਮੈਂਡੀ, ਤੁਹਾਨੂੰ ਤਾਂ ਬੜਾ ਤਜਰਬਾ ਹੈ, ਫੀਲਿੰਗ ਮਰਵਾ ਦਿੰਦੀ ਹੈ ਵਾਕਈ ਬੰਦੇ ਨੂੰ?
100% ਤਾਂ ਹੀ ਮੈਂ ਕਦੇ ਚੱਕੀ ਨਹੀਂ, ਨਾ ਕਿਸੇ ਨੇ ਮੈਨੂੰ ਚੱਕਣ ਦਿੱਤੀ। So yeah, definitely I think feeling ਕੀ ਹੈ, ਆਪਾਂ ਈਗੋ ਚ ਆ ਕੇ ਫੀਲਿੰਗ ਚੱਕ ਸਕਦੇ ਹਾਂ। ਉਹ ਜਿੰਨਾ ਆਪਾਂ ਇਹ ਚੀਜ਼ਾਂ ਤੋਂ ਦੂਰ ਰਹੀਏ ਬੈਸਟ ਹੈ, because these are is they're negative emotions. ਫਿਰ ਫੀਲਿੰਗ ਦੇ ਨਾਲ ਹੀ ਈਗੋ ਆ ਜਾਂਦੀ, ਈਗੋ ਦੇ ਨਾਲ ਹੀ ਜੈਲਸੀ ਆ ਜਾਂਦੀ। ਕੀ ਲੈਣਾ ਇਹ ਸਾਰੀਆਂ ਚੀਜ਼ਾਂ ਫੀਲ ਕਰਕੇ? ਆਪਾਂ ਖੁਸ਼ੀ ਖੁਸ਼ੀ ਰਹੀਏ ਇੱਥੇ, ਜਸਟ ਚਿਲ ਮੋਡ ਵਿੱਚ ਰਹੀਏ, is good enough.
Harsimran ਜੀ, ਤੁਸੀਂ ਇਸ ਫਿਲਮ ਦੇ ਵਿੱਚ ਲੀਡ ਤੇ ਆ ਰਹੇ ਹੋ, ਆਪਣਾ ਕਿਰਦਾਰ ਤੇ ਨਿਭਾ ਰਹੇ ਹੋ, ਨਾਲ ਬਾਕੀ ਚਾਰ ਜਿਹੜੇ ਕਿਰਦਾਰ ਨੇ ਉਹਨਾਂ ਦਾ ਕਿਰਦਾਰ ਵੀ ਤੁਸੀਂ ਨਿਭਾ ਰਹੇ ਹੋ। ਕਿੰਨਾ ਕੁ ਔਖਾ ਸੀ ਤੁਹਾਡੇ ਲਈ?
ਹਾਂ, ਐਜ਼ ਐਨ ਆਰਟਿਸਟ ਤਾਂ ਮੈਨੂੰ ਲੱਗਦਾ ਵੀ ਹਰੇਕ ਬੰਦੇ ਨੂੰ ਚੈਲੰਜਿੰਗ ਰੋਲ ਹੀ ਕਰਨੇ ਚਾਹੀਦੇ ਆ, ਪਰ ਇੰਨੇ ਹੰਢੇ ਹੋਏ ਆਰਟਿਸਟਾਂ ਦੀ ਉਹ ਵੀ ਐਕਟ ਕਰ ਰਹੇ ਹੈ ਤੇ ਉਹਨਾਂ ਦੀ ਐਕਟਿੰਗ ਕਰਨੀ ਬਹੁਤ ਔਖੀ ਲੱਗੀ। ਹਾਂ, ਪਰ ਇਹਨਾਂ ਨੇ ਸਾਰਿਆਂ ਨੇ ਹੈਲਪ ਬਹੁਤ ਕੀਤੀ। ਸਾਡਾ ਮਾਹੌਲ ਸੈੱਟ 'ਤੇ ਬਹੁਤ ਵਧੀਆ ਸੀ, ਅਸੀਂ ਇੱਕ ਦੂਜੇ ਨਾਲ ਮਜ਼ਾਕ ਕਰਦੇ ਰਹਿੰਦੇ ਜਾਂ ਹੋਰ। ਮੈਂ ਕਿਉਂਕਿ ਐਕਟਰ ਦੀ ਇੱਕ ਨਾ ਸਭ ਤੋਂ ਵੱਡੀ ਮੈਂ ਕਹਿਣਾ ਸਕੂਲ ਹੁੰਦਾ ਜਿਹੜਾ ਐਕਟਿੰਗ ਦਾ, ਉਹ ਆਬਜ਼ਰਵੇਸ਼ਨ ਹੁੰਦੀ ਹੈ। ਜਦੋਂ ਤੁਸੀਂ ਅਬਜ਼ਰਵ ਕਰਦੇ ਆ ਦੂਜੇ ਲੋਕਾਂ ਨੂੰ, ਉਹ ਤੋਂ ਸਿੱਖਦੇ ਆ। ਸੋ ਮੈਂ ਇਹਨਾਂ ਨਾਲ ਬਹੁਤ ਟਾਈਮ ਸਪੈਂਡ ਕੀਤਾ ਇਕੱਠਿਆਂ, ਹੈ ਨਾ, ਅਤੇ ਇਹਨਾਂ ਤੋਂ ਅਬਜ਼ਰਵ ਕਰਦੇ ਰਹੇ। ਜਦੋਂ ਜਿੱਦੇ ਮੇਰਾ ਸ਼ੂਟ ਨਹੀਂ ਵੀ ਸੀ ਮੰਨ ਲਓ, ਉੱਦੇ ਵੀ ਮੈਂ ਇਹਨਾਂ ਦਾ ਦੇਖਣ ਆ ਜਾਂਦਾ ਕਿ ਇਹ ਕਿਵੇਂ ਜੇ ਕਰਦੇ ਆ, ਕਿਉਂਕਿ ਮੈਨੂੰ ਇਹਨਾਂ ਦੀ ਐਕਟਿੰਗ ਕਰਨੀ ਪੈਂਦੀ ਸੀ, ਤਾਂ ਕਰਕੇ ਸੋ ਉਹ ਬਹੁਤ ਹੈਲਪਫੁਲ ਰਿਹਾ।
ਕਦੇ ਹੋਇਆ ਸੈੱਟ ਤੇ ਸ਼ੂਟਿੰਗ ਦੇ ਦੌਰਾਨ ਕਿ ਤੁਸੀਂ ਆਪਣਾ ਕਿਰਦਾਰ ਕਰ ਰਹੇ ਹੋ, ਜਦੋਂ ਦੂਸਰੇ ਦੀ ਆਤਮਾ ਤੁਹਾਡੇ 'ਚ ਆ ਜਾਂਦੀ ਹੈ, ਫਿਰ ਪਹਿਲੇ ਦੀ ਆਉਂਦੀ ਹੈ, ਇਦਾਂ ਹੁੰਦਾ ਸੀ, ਭੁਲੇਖਾ ਪੈ ਜਾਂਦਾ ਸੀ ਕਿ ਡਾਇਲੌਗ ਬੋਲਦੇ ਬੋਲਦੇ ਉਹ ਮੈਂ ਇਹ ਕਿਹੜਾ ਕਿਰਦਾਰ ਫੜ ਲਿਆ, ਨਹੀਂ ਨਹੀਂ ਤੁਸੀਂ ਦੂਸਰਾ ਫੜਨਾ ਹੈ, ਡਾਇਰੈਕਟਰ ਨੇ ਟੋਕਿਆ ਹੋਵੇ?
ਨਹੀਂ, ਇੱਦਾਂ ਨਹੀਂ ਹੋਇਆ, ਪਰ ਇਹਨਾਂ ਨੇ ਮੇਰੇ ਨਾਲ ਭੈੜੀ ਬਹੁਤ ਕੀਤੀ ਇੱਕ ਵਾਰੀ, ਕਿਉਂਕਿ ਉਹ ਚਾਰੇ ਇੱਕੇ ਟਾਈਮ ਆ ਜਾਂਦੇ ਆ, ਇੱਕੇ ਟਾਈਮ ਹੀ ਚਾਰੇ, ਇੱਕੇ ਸੀਨ 'ਚ, ਇੱਕ ਸੀਨ 'ਚ।
ਇਹ ਸੀਨ 'ਚ,
ਉਹ ਹਾਰਡ ਸੀ, ਇੱਕ ਖਾਈ ਜਾਂਦਾ, ਇੱਕ ਦਾਰੂ ਪੀ ਜਾਂਦਾ, ਇੱਕ ਗਾਈ ਜਾਂਦਾ, ਇੱਕ ਰੋਈ ਜਾਂਦੀ ਹੈ ਮਨੀਸ਼ਾ ਮੈਮ, ਹਨਾ।
ਓ ਗੋਡ, ਸੌਰੀ, ਹੁਣ ਮੈਨੂੰ ਗੱਲ ਯਾਦ ਆਈ। ਯਾਦ ਹੈ ਜਦੋਂ ਆਪਾਂ ਹੌਟ ਏਅਰ ਬਲੂਨ ਵਿੱਚ ਕੀਤਾ ਸੀਗਾ ਸੀਨ?
ਹਾਂ, ਉਹ ਵੀ
ਐਂਡ ਉਹ ਟੇਕ ਆਪਾਂ ਨੂੰ ਡਿਫਰੈਂਟ ਐਂਗਲਸ ਲੈਣੇ ਪੈ ਰਹੇ ਸੀਗੇ, ਤਾਂ obviously we're in the air now, right?
ਅਸੀਂ
ਅਲੱਗ-ਅਲੱਗ ਐਂਗਲਸ ਯੂਜ਼ ਕਰਨੇ ਸੀ ਐਂਡ ਬੈਸਟ ਲੈਣੇ ਸੀ। ਐਂਡ ਉਹਦੇ ਵਿੱਚ ਕੀ ਹੁੰਦਾ ਕਿ ਛੋਟਾ ਬੱਚਾ ਨਾਲ ਹੁੰਦਾ ਜੋ ਖਾਂਦਾ ਹੀ ਰਹਿੰਦਾ ਆ। He loves donuts, right?
ਉਹ
Harsimran ਨੇ ਪਤਾ ਨਹੀਂ ਕਿੰਨੇ ਡੋਨਟਸ ਖਾਦੇ ਹੋਣੇ ਆ, ਲਾਈਕ ਇਹਨਾਂ ਨੂੰ ਦੇਖ ਕੇ ਹੀ ਦਾ ਢਿੱਡ ਫੜ ਲਿਆ ਸੀ ਅਸੀਂ, ਹੈ ਨਾ?
ਯਾ
And he was like eating, eating, eating. It was disgusting.
ਵੱਡਾ ਚੈਲੰਜ ਸੀ ਭਾਜੀ ਤੁਹਾਡੇ ਲਈ ਹੈ।
ਹਾਂ, ਵੱਡਾ ਚੈਲੰਜ ਸੀ ਉਹ। Thank God ਉਹਦੇ 'ਚ ਦਾਰੂ ਵਾਲਾ ਕੰਮ ਤਾਂ ਚੱਲ ਜਾਂਦਾ ਸੀ ਵੀ ਨਕਲੀ ਪਾ ਲੈਂਦੇ ਸੀ ਹੈਂ, ਉਹ ਡੋਨਟਸ ਦਾ ਓਰੀਜਨਲੀ ਖਾਣੇ ਪਏ ਤੇ ਉਹ ਰੀਟੇਕ ਵੀ ਹੁੰਦੇ ਆ। ਅਸੀਂ ਏਅਰ ਦੇ ਵਿੱਚ ਸੀਗਾ, ਜਿਹੜਾ ਹੌਟ ਏਅਰ ਬਲੂਨ ਹੁੰਦਾ, ਉਹ ਅਸੀਂ ਓਰੀਜਨਲ ਕੀਤਾ ਸ਼ੂਟ। ਸਾਰਾ ਕਰੂ ਵੀ ਉਵੇਂ ਗਿਆ ਸੀ, ਤਿੰਨ ਚਾਰ ਹੋਰ ਹਾਇਰ ਕੀਤੇ ਨਾਲ, ਇੱਕ 'ਚ ਅਸੀਂ ਸੀ ਨਾ, ਉਹਦੇ 'ਚ ਸਟਾਫ ਵੀ ਸੀ, ਬੜਾ ਕੁਛ ਉਹ ਔਖਾ ਹੋਇਆ। ਤੇ ਡੋਨਟ ਬਹੁਤ ਸਾਰੇ ਲੈ ਕੇ ਗਏ। ਮੈਨੂੰ ਐਂ ਸੀ ਵੀ ਕਿਤੇ ਐਂ ਹੀ ਕਹਿ ਦੇਣ ਵੀ ਥੱਲੇ ਰਹਿ ਗਏ, ਪਰ ਬਹੁਤ ਜ਼ਿਆਦਾ ਖਾਣੇ ਪਏ। ਹਾਂ, ਉਸ crazy part.
Yeah, that was crazy that was.
Mandy ਜੀ, ਅਸਲ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਭੂਤ ਪ੍ਰੇਤ ਹੁੰਦੇ ਨੇ?
ਹਾਂਜੀ। ਦੇਖੋ, not really, to be honest. I don't want to sound arrogant or anything, but ਨਾ ਹੀ ਆਪਣੀ ਮਤਲਬ as we've been brought up, ਇਹ ਚੀਜ਼ਾਂ ਕਹਿੰਦੇ ਨੇ ਕਿ ਨਹੀਂ ਹੁੰਦੀਆਂ। ਐਨਰਜੀਜ਼ ਆਫ ਕੋਰਸ ਹੋ ਸਕਦੀ ਹੈ, ਨੈਗੇਟਿਵ ਐਨਰਜੀ, ਪੋਜ਼ਿਟਿਵ ਐਨਰਜੀ, ਇੱਕ ਔਰਾ ਹੋ ਸਕਦਾ ਜਗ੍ਹਾ ਦਾ, ਬਟ ਮੈਨੂੰ ਨਹੀਂ ਲੱਗਦਾ। ਇਹ ਮੇਰੀ ਆਪਣੀ ਮਤਲਬ ਆਪਣਾ ਮੰਨਣਾ ਹੈ।
ਗੱਲਾਂ ਸੁਣੀਆਂ ਬਚਪਨ ਦੇ ਵਿੱਚ, ਜਿਵੇਂ ਡਰਾ ਦਿੰਦੇ ਹੁੰਦੇ ਸੀ ਬੱਚਿਆਂ ਨੂੰ?
ਮੈਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਦੇਖਿਆ ਅੱਜ ਕੱਲ੍ਹ। ਉਹ ਕੁਝ ਪਤਾ ਨਹੀਂ ਇੱਕ ਬਾਬਾ ਜੀ, ਸੌਰੀ, ਜੋ ਜੋ ਵੀ ਸੀ, ਉਹ ਛਿੜਕ ਰਹੇ ਸੀਗੇ ਤਾਂ ਲੇਡੀਜ਼ ਇੱਦਾਂ ਇੱਦਾਂ ਕਰ ਰਹੀਆਂ ਸੀਗੀਆਂ।
ਜੀ।
Have you seen that?
ਉਹ ਨਹੀਂ, ਉਹ ਨਹੀਂ, ਇੱਕ ਉਹ ਨਹੀਂ ਆਉਂਦੀ, ਸੀਸੀਟੀਵੀ ਨਹੀਂ ਆਉਂਦੀ ਹੁੰਦੀ, ਇੱਕ ਸੀਸੀਟੀਵੀ ਦੀ ਫੁਟੇਜ ਆਉਂਦੀ ਹੁੰਦੀ ਹੈ, ਬੰਦਾ ਉੱਪਰ ਨੂੰ ਜਾਈ ਜਾਂਦਾ ਜਾਂ ਹੋਰ ਪੈਰਾਨੋਰਮਲ ਐਕਟੀਵਿਟੀਜ਼ ਕੀ ਕੀ ਤੇ।
ਉਹੀ ਹੈ ਨਾ। ਹਾਂ ਹਾਂ, ਪੈਰਾਨੋਰਮਲ ਐਕਟੀਵਿਟੀਜ਼ ਜਾਂ ਫਿਰ ਉਹਨਾਂ ਨੂੰ
ਹਾਂ, ਉਹ ਜ਼ਿਆਦਾ ਡਰਾਉਣੀਆਂ ਹੁੰਦੀਆਂ। ਉਹ ਹੁਣ ਸਮਝ 'ਚ ਆਉਂਦੀਆਂ ਕਿਉਂਕਿ ਆਪਾਂ ਫਿਲਮਿੰਗ ਇੰਡਸਟਰੀ 'ਚ ਆ ਕਿ ਉਹ ਐਡਿਟ ਹੁੰਦੀਆਂ ਸਾਰੀਆਂ, ਹਨਾ, ਐਡਿਟ ਕਿੱਦਾਂ ਕੀਤੀਆਂ, ਉਹ ਸਮਝ 'ਚ ਆਉਂਦੀ ਹੈ।
ਯਾ ਐਡਿਟ ਕਿੱਦਾਂ ਕੀਤੀਆਂ।
ਵੈਸੇ ਜੇ ਤੁਸੀਂ ਮੈਨੂੰ ਪੁੱਛੋ ਵੀ ਹੁੰਦੀਆਂ, ਮੈਂ ਨਾਲ ਖੜੀ ਤਾਂ ਫਿਰ ਮੈਂ ਕਹਿ ਨਹੀਂ ਸਕਦਾ ਨਾ। ਹੈਂ, ਕੱਲਾ ਹੁੰਦਾ ਤਾਂ ਮੈਂ ਕਹਿ ਦਿੰਦਾ।
<laughs> I don't know what to do right now. I'm just like,
ਦੇਖ ਲਓ ਤੁਹਾਨੂੰ ਕੀ ਕਹਿ ਰਹੇ ਨੇ ਕੈਮਰੇ ਤੇ।
I know, I know. ਕੋਈ ਨਾ, ਮੈਂ ਡਰਾਉਣੀ ਆ ਇਹਨੂੰ।
ਨਹੀਂ, ਇਹ ਸੋਹਣੀ ਭੂਤ ਹੈ, ਇਹ
ਕੋਈ ਨਾ, ਕੋਈ ਨਾ, ਕੋਈ ਨਾ।
ਅੱਛਾ, ਕਹਿੰਦੇ ਸੋਹਣੀ ਭੂਤ ਹੈ।
ਡਰਾਉਂਦੀ ਸੋਹਣੀ ਭੂਤ ਹੈ।
ਹੈਗੀ ਤਾਂ ਭੂਤ ਹੈ, ਡਰਾਉਣੀ ਆ ਹੁਣ ਜਾ ਕੇ ਮੈਂ।
ਜਾ
ਤੁਸੀਂ ਗੱਲ ਦੱਸ ਰਹੇ ਸੀ, ਤੁਸੀਂ ਵੀ ਬਚਪਨ ਦੇ ਵਿੱਚ ਗੱਲਾਂ ਸੁਣੀਆਂ ਹੋਣੀਆਂ ਭੂਤ ਪ੍ਰੇਤਾਂ ਨੂੰ ਲੈ ਕੇ। ਸਾਨੂੰ ਵੀ ਕਹਿੰਦੇ ਰਹੇ ਨੇ ਸਾਡੇ ਸਾਈਕਲ ਦੇ ਪਿੱਛੇ ਬਹਿ ਗਏ ਜੀ, ਅਸੀਂ ਰਾਤ ਵੇਲੇ ਆ ਰਹੇ ਸੀ, ਜਾਂ ਪੈਰ ਪੁੱਠੇ ਨੇ ਉਹਦੇ।
ਪੈਰ ਪੁੱਠੇ ਨੇ, ਹਾਂ, ਬੜਾ ਕੁਝ ਚੱਲਦਾ ਹੁੰਦਾ ਸੀ ਸਾਡੇ ਤਾਂ। ਮਤਲਬ ਕੁਛ ਬੰਦੇ ਹੁੰਦੇ ਆ ਨਾ ਜਿਨ੍ਹਾਂ 'ਤੇ ਆਪਾਂ ਯਕੀਨ ਕਰਦੇ, ਜਿਹੜੇ ਆਪਣੇ ਸੀਨੀਅਰ ਹੁੰਦੇ ਆ, ਹਨਾ, ਪਿੰਡ ਦੇ ਬੰਦੇ ਲਾ ਲਓ ਜਾਂ ਹਨਾ, ਉਹ ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ ਵੀ ਨਹੀਂ Harsimran ਸੱਚੀ ਮੈਂ ਤੈਨੂੰ ਦੱਸ ਰਿਹਾ, ਜਦੋਂ ਉਦੋਂ ਘਰੇ ਜਾਂਦੇ ਜਾਂਦੇ ਉਹ ਜਿਹੜਾ 50 ਕੁ ਮੀਟਰ ਦਾ ਫਾਸਲਾ ਹੁੰਦਾ ਸੀ ਨਾ, ਉਹ ਐਂ।
ਹਾਂਜੀ।
ਪਰ ਇਹਦੇ 'ਚ ਮੇਰੇ ਮਾਂ
ਮੈਂ ਇੱਥੇ ਗੱਲ ਥੋੜੀ ਐਡ ਕਰਨਾ ਚਾਹੁੰਦਾ, ਬੰਦਾ ਰਾਤ ਨੂੰ ਵੀ ਉੱਠਦਾ ਨਾ ਵਾਸ਼ਰੂਮ ਜਾਣਾ, ਬੰਦਾ ਆਲੇ ਦੁਆਲੇ ਦੇਖਦਾ ਰਹਿੰਦਾ ਸੀ ਜਾਂ ਕੋਈ ਫੈਮਿਲੀ ਮੈਂਬਰ ਨੂੰ ਲੈ ਜਾਂਦਾ ਸੀ ਬਾਹਰ ਹੀ ਉਹ।
ਪਰ ਇਹਦੇ 'ਚ ਨਾ ਬੜਾ ਫੈਮਿਲੀ ਦਾ ਬੜਾ ਰੋਲ ਹੁੰਦਾ, ਪੇਰੈਂਟਸ ਦਾ ਖਾਸ ਕਰਕੇ। ਹੁਣ ਡੈਡੀ ਨੇ ਮੈਨੂੰ ਸਿੱਧਾ ਹੀ ਪਹਿਲੇ ਦਿਨ ਤੋਂ ਐਂ ਕਹਿੰਦੇ, ਨਹੀਂ ਵਾਹਿਗੁਰੂ ਤੋਂ ਉੱਤੇ ਕੁਛ ਨਹੀਂ, ਬਸ ਡਰਨਾ ਨਹੀਂ, ਬਸ ਗੱਲ ਕਲੀਅਰ ਆ। ਪਰ ਐਜ਼ ਅ ਬੱਚਾ ਆਪਾਂ ਡਰਦੇ ਵੀ ਹਾਂ ਕਿਤੇ, ਪਰ ਉਸ ਚੀਜ਼ ਨੇ ਸਟਰੋਂਗ ਬਹੁਤ ਬਣਾਇਆ। ਕਈਆਂ ਦੇ ਹੁਣ ਘਰਾਂ 'ਚ ਮਾਹੌਲ ਹੀ ਇਹੋ ਜਿਹਾ ਹੁੰਦਾ। ਹੁਣ ਮੇਰੇ ਫਾਦਰ ਸਾਹਿਬ ਤਾਂ ਆਪ ਐਜੂਕੇਸ਼ਨ ਡਿਪਾਰਟਮੈਂਟ ਸੀਗੇ ਉਦੋਂ, ਅਤੇ ਉਹ ਉਹਨਾਂ ਨੇ ਇਹਨਾਂ ਚੀਜ਼ਾਂ 'ਤੇ ਕਦੇ ਵਿਸ਼ਵਾਸ ਹੀ ਨਹੀਂ ਕੀਤਾ, ਸੋ ਉਹੋ ਜਿਹਾ ਮੈਂ ਬਣ ਗਿਆ।
ਪਰ ਜੇ ਕੋਈ ਡਰਾਉਣੀ ਫਿਲਮ ਦੇਖ ਲਵੋ, ਉਹ ਜ਼ਰੂਰ ਹੁੰਦਾ ਨਾ ਕਿ ਤੁਸੀਂ ਰਾਤ ਨੂੰ ਫਿਰ ਮੂੰਹ ਧੋਣ ਜਾਓ ਤਾਂ ਤੁਹਾਡਾ ਜੀ ਨਹੀਂ ਕਰਦਾ ਕਿ ਅੱਖਾਂ ਬੰਦ ਕਰਕੇ, you don't want to do it, and ਫਿਰ ਉਸ ਤੋਂ ਬਾਅਦ ਹੁੰਦਾ ਕਿ ਸ਼ੀਸ਼ੇ 'ਚ ਨਾ ਦੇਖੀਏ ਕਿ ਤੇ ਅਭੀ
ਮੈਂ ਤਾਂ ਸ਼ੀਸ਼ੇ, ਹਾਂ ਬਿਲਕੁਲ, ਇਹ
ਹਾਂ,
ਸਮਬਡੀ ਹੈ।
ਹਰ ਕਿਸੇ ਨਾਲ ਹੁੰਦਾ।
ਫਿਲਮ ਦੇਖ ਕੇ ਨਹੀਂ, ਮੈਂ ਕੈਮਰਾ ਦੇਖੀ ਜਾਂਦਾ ਹੁੰਦਾ ਵੀ ਕਿੱਥੇ ਕੈਮਰਾ ਚੱਲੀ ਜਾਂਦਾ।
ਯਾ, ਮੇਰੇ ਨਾਲ ਤਾਂ ਇਦਾਂ ਹੀ ਹੋਇਆ ਜਿਵੇਂ ਕੋਈ
ਅਸਲ ਦੇ ਵਿੱਚ
ਅੱਛਾ।
ਓਕੇ।
ਮੈਨੂੰ ਵੈਰੀ ਰੇਅਰ ਫਿਲਮ ਹੋਊਗੀ ਕੋਈ ਜਿਹੜੀ ਮੈਨੂੰ ਡਰਾ ਦੂਗੀ। ਹਾਂ, ਸਾਊਂਡ ਇਫੈਕਟ ਨਾਲ ਇੱਕ ਵਾਰੀ ਐਂ ਜ਼ਰੂਰ ਹੋ ਜਾਂਦਾ ਬੰਦਾ ਜਾਂ ਇੱਕਦਮ ਕੋਈ ਸੀਨ ਹੋ ਜਾਂਦਾ, ਅਦਰਵਾਈਜ਼ ਮੈਂ ਕੈਮਰਾ ਪੁਆਇੰਟ ਆਫ View ਨਾਲ ਦੇਖਦਾ ਕਿ ਕੈਮਰੇ ਦੇ ਪਿੱਛੇ ਕਿੰਨੇ ਬੰਦੇ ਹੁੰਦੇ ਆ, ਕਿੰਨੇ ਸ਼ੂਟ ਕਰੀ ਜਾਂਦੇ ਆ ਜਾਂ ਹੋਰ, ਹਨਾ। ਅਦਰਵਾਈਜ਼ ਹਾਰਰ ਫਿਲਮਾਂ ਮੈਨੂੰ ਨਹੀਂ ਡਰਾਉਂਦੀਆਂ, ਪਤਾ ਨਹੀਂ ਕਿਉਂ।
ਫਿਲਮ ਦੇ ਸੈੱਟ ਤੇ ਕਿੰਨੇ ਕਿਸ ਨੂੰ ਜ਼ਿਆਦਾ ਡਰਾਇਆ ਹੈ?
ਇਦਾਂ ਦਾ ਅਸੀਂ ਨਹੀਂ, ਅਸੀਂ ਪਿਆਰ ਨਾਲ ਹੀ ਰਹੇ ਹਾਂ ਸਾਰੇ। Yeah, and a very beautiful, beautiful experience for all of us actually. So it was not because this is not a spooky ਨਹੀਂ ਹੈ, this is actually fun comedy ਹੈ, comically comedy ਹੈ, and then ਇਹਦੇ ਵਿੱਚ serious issues ਨੇ, mental health issues, alcoholism, C ਵਾਲਾ word I can't, character, come on, please, Catalepsy.
ਹਾਂ, it's alright, ਕੋਈ ਨਹੀਂ, it's alright. ਹਾਂ, ਕੈਟਾਲੈਪਸੀ।
I don't know why I can't remember that word.
ਮੈਨੂੰ Punjabi ਲੱਭਣਾ ਪੈਣਾ ਹੈ ਇਹਦਾ I think ਤੋੜ।
Catalepsy. Catalepsy.
ਕੈਟਾ, CA CATA।
Huh? Catalepsy. Okay. Epilepsy. It's like, okay. Catalepsy. ਹੈ ਨਾ ਕਿ ਜਦੋਂ ਬੰਦਾ ਮਰ ਕੇ ਜ਼ਿੰਦਾ ਹੁੰਦਾ and all that.
ਆਪਣੇ ਪਿੰਡਾਂ 'ਚ
ਇਹ ਯਕੀਨ ਰੱਖਦੇ ਵੈਸੇ ਤੁਸੀਂ ਯਕੀਨ ਰੱਖਦੇ ਅਗਲਾ ਜਨਮ, ਪਿਛਲਾ ਜਨਮ? ਇਹੋ ਜਿਹੀਆਂ ਵੀ ਵੀਡੀਓਜ਼ ਬੜੀ ਆ ਜਾਂਦੀਆਂ ਸੋਸ਼ਲ ਮੀਡੀਆ ਤੇ।
ਉਹਦੇ 'ਚ ਨਹੀਂ, ਅਗਲੇ ਜਨਮ ਪਿਛਲੇ ਜਨਮ ਨਾਲ ਤਾਂ ਆਪਾਂ ਫੇਕ ਹੀ ਨਿਕਲਦਾ ਯੂਜੂਲੀ, ਪਰ ਜਦੋਂ ਕੋਈ ਸਿਵਿਆਂ 'ਚ ਮੱਚੀ ਜਾਂਦਾ ਉਦੋਂ ਉੱਠ ਖੜਦਾ, ਉਹਨੂੰ ਕੈਟਾਲੈਪਸੀ ਕਹਿੰਦੇ ਆ।
ਅੱਛਾ, ਉੱਠ ਖੜਦਾ। ਅੱਛਾ।
ਹਾਂ, ਤੇ ਉਹਨਾਂ ਸੌਰੀ, ਤੇ ਉਹੀ ਕਨਸੈਪਟ ਹੈ ਫਿਲਮ ਦਾ ਕਿ ਇੱਕ ਬੰਦਾ ਮਰ ਕੇ ਜਿਉਂਦਾ ਹੋ ਜਾਂਦਾ ਤੇ ਉਹਨੂੰ ਫਿਰ ਨਾ ਆਤਮਾਵਾਂ ਦਿਖਣ ਲੱਗ ਜਾਂਦੀਆਂ।
So it's like reincarnation ਹੋ ਗਿਆ। See.
ਇੱਕ ਦੋ ਥਾਵਾਂ ਤੇ ਹੋਇਆ ਵੀ ਹੈ, ਆਪਾਂ ਇੰਟਰਨੈਟ ਤੇ ਵੀ ਸਰਚ ਮਾਰਦੇ ਆ ਨਾ, ਬਹੁਤ ਸਾਰੇ ਲੋਕ ਮਰ ਕੇ ਜਿਉਂਦੇ ਹੋ ਜਾਂਦੇ ਆ। ਉਹ ਐਕਚੁਅਲ ਦੇ ਵਿੱਚ ਇੱਕ ਸਟੇਜ ਹੁੰਦੀ ਹੈ ਜਦੋਂ ਤੁਹਾਡੀ ਬਾਡੀ ਰਿਐਕਟ ਕਰਨਾ ਬੰਦ ਕਰ ਦਿੰਦੀ ਹੈ ਕਾਫੀ ਲੰਬੇ ਸਮੇਂ ਤੱਕ, ਤੇ ਲੋਕਾਂ ਨੂੰ ਐਂ ਲੱਗਦਾ ਕਿ ਮਰ ਗਿਆ। ਉਹ ਰੱਬ ਜਾਣਦਾ ਵੀ ਕੀ ਹੈ ਕੀ ਨਹੀਂ। ਸਾਇੰਸ ਇਹਨੂੰ ਇਹ ਕਹਿੰਦੀ ਹੈ, ਕੈਟਾਲੈਪਸੀ ਕਹਿੰਦੀ ਹੈ।
Harsimran ਹੋਰਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੋਂ ਸੋਚਿਆ ਸੀ ਕਿ ਅਦਾਕਾਰ ਬਣਨਾ ਹੈ, ਜਾਂ ਕਦੋਂ ਅਹਿਸਾਸ ਹੋਇਆ?
ਮੈਂ ਕਦੋਂ ਸੋਚਿਆ ਵੀ ਕਦੋਂ ਮਰਨਾ, ਮੈਂ ਕਿਹਾ ਭਰਾਵਾ ਰਹਿਣ ਦੇ, ਕਮਾਲ ਹੋ ਗਈ।
ਕਦੋਂ ਕੀ?
ਅਦਾਕਾਰ ਬਣਨਾ ਭਾਜੀ, ਜ਼ਿਆਦਾ ਆਪਾਂ ਗੱਲਾਂ ਕਰ ਲਈਆਂ ਨਾ ਮਰਨ ਮੁਰਨ ਵਾਲੀਆਂ।
ਬਚਪਨ ਤੋਂ, ਬਚਪਨ ਤੋਂ ਬਹੁਤ, ਜਦੋਂ ਦਾ ਮੈਂ ਆਪਣੇ ਆਪ ਨੂੰ ਜਾਣਦਾ ਉਦੋਂ ਦਾ।
ਮੈਮਰੀ ਹੈ, ਚਾਈਲਡਹੁੱਡ ਮੈਮਰੀ?
ਬੜੀਆਂ ਬੜੀਆਂ ਮੈਮਰੀਜ਼ ਹੈ, ਬੜੀਆਂ ਮੈਮਰੀਜ਼।
ਜਦੋਂ ਦੇ ਮੰਮੀ ਡੈਡੀ ਨੂੰ ਉਹ ਦਿਖਾ ਰਹੇ ਨੇ ਨਾਟਕ, ਹਨਾ?
ਹਾਂ, ਕਰ ਕਰਕੇ ਮੈਂ ਉਹਨਾਂ ਨੂੰ ਖੜਾ ਕੇ ਰੱਖਣਾ, ਕੋਈ ਨਵੀਂ ਫਿਲਮ ਦੇਖਣੀ, ਫਿਰ ਉਹ 3 ਘੰਟਿਆਂ 'ਚ ਹੀ ਮੈਂ ਮੁਕਾਉਂਦਾ ਹੁੰਦਾ ਸੀ, ਉਹਨਾਂ ਨੂੰ ਖੜਾ ਕੇ ਰੱਖਦਾ ਸਾਹਮਣੇ ਵੀ ਹੁਣ ਆਹ ਹੋ ਗਿਆ, ਹੁਣ ਆਹ ਹੋ ਗਿਆ, ਅਮਿਤਾਭ ਬੱਚਨ ਐ ਖੜਾ, ਖੱਬੇ ਹੱਥ ਨਾਲ ਪਿਸਟਲ ਲਈ ਜਾਂ ਹੋਰ ਇਹ ਜਿਹੀਆਂ ਚੀਜ਼ਾਂ। ਹਾਂ, ਤੇ ਬੜੀਆਂ ਉਹਨਾਂ ਨੂੰ ਫਿਲਮਾਂ ਦਿਖਾਉਂਦਾ ਇੱਦਾਂ ਦਾ ਕਰਕੇ, ਤੇ ਫਿਰ ਐਂ ਗੋਲੀਆਂ ਗਾਲੀਆਂ ਮਰਾਉਣੀਆਂ ਆਪਣੇ। ਵਾਸ ਫਨ, ਬਚਪਨ ਵਧੀਆ ਲੰਘਿਆ। ਪਰ
ਕਲਾਕਾਰ ਕਿਹੜਾ ਫੇਵਰੇਟ ਰਿਹਾ ਤੁਹਾਡਾ? ਬਹੁਤ ਸਾਰੀਆਂ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਫਿਲਮਾਂ ਦਾ, ਕਲਾਕਾਰਾਂ ਦਾ ਜ਼ਿਕਰ ਕਰ ਰਹੇ ਹੋ।
ਪੰਜਾਬੀ ਦੇਖੋ, ਮੈਨੂੰ ਲੱਗਦਾ ਪਹਿਲਾਂ ਤਾਂ ਹਰ ਇੱਕ ਹੁਣ ਸਮੇਂ ਦੇ ਨਾਲ ਬਦਲ ਜਾਂਦਾ। ਪਹਿਲਾਂ ਤਾਂ ਐਂ ਹੁੰਦਾ ਹੁੰਦਾ ਸੀ ਵੀ ਡੈਡੀ ਵਰਗਿਆਂ ਨੂੰ ਧਰਮਿੰਦਰ ਵਧੀਆ ਲੱਗਦੇ ਸੀ, ਧਰਮਿੰਦਰ ਜੀ, ਤੇ ਆਪਾਂ ਨੂੰ ਸਨੀ ਦਿਓਲ।
ਅੱਛਾ,
ਆਪਣੀ ਤਾਂ ਲੜਾਈ ਹੋਈ ਇਹ ਹੁੰਦੀ ਹੁੰਦੀ ਸੀ ਪਿੰਡਾਂ ਵਾਲਿਆਂ ਦੀ ਤਾਂ ਸ਼ਹਿਰਾਂ ਵਾਲਿਆਂ ਨਾਲ ਵੀ ਉਹਨਾਂ ਨੂੰ ਕੋਈ ਹੋਰ ਵਧੀਆ ਲੱਗਦਾ ਹੈ ਨਾ, ਅਮਿਤਾਭ ਬੱਚਨ ਵਧੀਆ ਲੱਗਦਾ ਜਾਂ ਹੋਰ। ਤੇ ਪਰ ਮੈਂ ਅਮਿਤਾਭ ਬੱਚਨ ਜੀ ਦਾ ਬਹੁਤ ਵੱਡਾ ਫੈਨ ਰਿਹਾ ਉਦੋਂ ਵੀ, ਤੇ ਹੁਣ ਤਾਂ ਸਾਰੇ ਵਧੀਆ ਲੱਗਦੇ ਆ, A to Z ਕਲਾਕਾਰ ਸਾਰੇ, ਪੰਜਾਬੀ, ਹਿੰਦੀ, ਬਾਲੀਵੁੱਡ, ਪਾਲੀਵੁੱਡ, ਟਾਲੀਵੁੱਡ, ਸਾਰੇ ਵਧੀਆ ਲੱਗਦੇ ਆ। ਹਾਂ, ਹੁਣ
ਸਾਊਥ ਫਿਲਮਾਂ ਦਾ ਵੀ ਕਾਫੀ ਜ਼ੋਰ ਹੈ ਅੱਜ ਦੇ ਸਮੇਂ ਦੇ ਵਿੱਚ। ਪੁਸ਼ਪਾ ਦਾ ਜ਼ਿਕਰ ਕਰ ਲਈਏ, ਭਾਵੇਂ ਬਾਹੂਬਲੀ ਦਾ ਜ਼ਿਕਰ ਕਰ ਲਈਏ। ਤੁਹਾਡਾ ਕਿਹੜਾ ਫੇਵਰੇਟ ਕਲਾਕਾਰ ਹੈ?
ਅੱਜ ਦੀ ਡੇਟ 'ਚ ਜੇ ਕਹੀਏ ਤਾਂ।
ਸਾਰੇ ਦੱਸੋ।
ਭਾਜੀ ਨੇ ਕੁਐਸਚਨ ਪੂਰਾ ਕਰਤਾ। ਭਾਜੀ, ਮੈਂ ਸੁਣਿਆ ਵੀ ਤੁਹਾਨੂੰ ਜਰਨਲਿਜ਼ਮ ਦਾ ਬਹੁਤ ਸ਼ੌਕ ਹੈ ਨਾ, ਪੱਤਰਕਾਰੀ ਦਾ।
ਸ਼ੌਂਕ ਨਹੀਂ, ਮੈਨੂੰ ਇੰਟਰਸਟਿੰਗ ਲੱਗਦੀ ਹੈ ਤੁਹਾਡੀ ਜੌਬ ਕਰਨੀ। ਜਦੋਂ ਤੁਸੀਂ ਕਰ ਰਹੇ, ਹੁਣ ਜੇ ਕੱਲ੍ਹ ਨੂੰ ਬਾਈ ਚਾਂਸ ਮੈਨੂੰ ਇੱਕ ਪੱਤਰਕਾਰ ਦਾ ਰੋਲ ਕਰਨਾ ਪਿਆ ਜਰਨਲਿਸਟ ਦਾ, ਤੇ ਮੈਂ ਕਿਵੇਂ ਕਰੂੰਗਾ? ਉਹ ਤਾਂ ਕਰਕੇ ਆਬਜ਼ਰਵ ਕਰਦੇ ਰਹਿੰਦੇ ਆ, ਹਨਾ।
ਆਬਜ਼ਰਵ ਕਰ ਰਹੇ।
ਉਹ ਮੈਨੂੰ ਬੜਾ ਇੰਟਰਸਟਿੰਗ ਲੱਗਦਾ, ਕਿੱਦਾਂ ਖਬਰ ਨੂੰ ਘੁਮਾਉਣੀ, ਦੇਖੋ ਕੀ ਹੋ ਗਿਆ, ਦੇਖੋ ਐਂ ਦੱਸਣਾ ਨਹੀਂ ਕੀ ਹੋ ਗਿਆ, ਕਿੱਥੇ ਹੋ ਗਿਆ, ਖਿੱਚੀ ਜਾਣਾ ਕੰਮ ਪੂਰਾ ਹੈ। It's very interesting. ਤੁਹਾਡੇ ਵਾਲੀ ਐਕਟਿੰਗ ਵੀ ਬਹੁਤ ਔਖੀ ਹੈ ਯਾ, ਪਰ ਨਹੀਂ, ਸਾਰੇ ਭਰਾ ਨੇ ਭਰਾਵੋ, ਕਿਤੇ ਪੁੱਠਾ ਨਾ ਚੱਕ ਦਿਓ ਕੰਮ, ਤੁਹਾਨੂੰ ਮੈਂ ਦੱਸਾਂ। ਹੈਂ, ਕਿਤੇ ਐਂ ਕਹਿੰਦੇ ਵੀ ਪੱਤਰਕਾਰ ਭਾਈਚਾਰੇ ਵੱਲੋਂ ਉਹਦਾ ਬਾਈਕਾਟ ਨਾ ਕਰ ਦਿਓ। ਸਾਰੇ ਬੜੇ ਪਿਆਰੇ ਦੋਸਤ ਵੀ ਨੇ, ਚੈਨਲ ਵੀ ਬੜੇ ਸਾਰੇ ਮਿੱਤਰ ਹੀ ਹੈ ਜਿੰਨੇ ਵੀ ਹੈਗੇ ਨੇ। ਮੈਂ ਤੁਹਾਨੂੰ ਦੇਖਦਾ ਰਹਿਣਾ, ਪਰ ਮੈਨੂੰ ਦ ਵੇ ਐਵਰੀਬਾਡੀ ਟਾਕਸ, ਜਿੱਦਾਂ ਗੱਲ ਕਰਦੇ ਆ, ਉਹ ਮੈਨੂੰ ਬੜਾ ਵਧੀਆ ਲੱਗਦਾ। ਹੁਣ ਜਿੱਦਾਂ ਤੁਹਾਡੇ ਆਪਣੇ ਯਾਦਵਿੰਦਰ ਭਾਜੀ ਹੋਰੋਂ ਗੱਲ ਕਰਦੇ ਆ, ਸਿਮਰਜੋਤ ਮੱਕੜ ਹੋਰ ਤਰੀਕੇ ਨਾਲ ਗੱਲ ਕਰਦੇ ਆ, ਹਨਾ, ਬੜੇ ਸਾਰੇ ਨੇ, ਜਗਤਾਰ ਭਾਜੀ ਹੋਰੋਂ ਗੱਲ ਕਰਦੇ, ਉਹ ਮੈਂ ਅਬਜ਼ਰਵ ਕਰਦਾ ਬੜਾ। ਤੇ ਮੈਂ ਤਾਂ ਕਹਿਣਾ ਇਹ ਮੇਰੇ ਭਰਾ ਇੰਨੇ ਵੱਡੇ ਹੋਣ ਵੀ ਇਹਨਾਂ ਤੇ ਫਿਲਮਾਂ ਬਣਨ ਤੇ ਫਿਰ ਮੈਂ ਰੋਲ ਕਰਾਂ ਉਹਨਾਂ ਦਾ।
ਓਏ ਹੋਏ, ਕੀ ਬਾਤ ਹੈ ਭਾਜੀ, ਕੀ ਬਾਤ।
ਹਾਂ,
ਮੈਂ ਕੁਐਸਚਨ ਵਿੱਚ ਰਹਿ ਗਿਆ ਸਵਾਲ ਕਿ ਤੁਹਾਡਾ ਕਿਹੜਾ ਫੇਵਰੇਟ ਕਲਾਕਾਰ?
ਹਾਂਜੀ, ਦੱਸੋ। ਮੈਂ ਉਹੀ ਕਹਿ ਰਹੀ ਸੀ ਕਿ there's too much talent and ਕਿਸੇ ਨੂੰ ਇੱਕ ਪਰਸਨ ਨੂੰ ਕਹਿਣਾ ਕਿ this is, ਜਦੋਂ ਛੋਟੇ ਹੁੰਦੇ ਨਾ ਉਦੋਂ ਹੁੰਦੀਆਂ ਇਹ ਚੀਜ਼ਾਂ, like when you're kids, right, ਕਿ I used to love Madhuri Dixit, I used to love Amitabh Bachchan, because ਉਹਨਾਂ ਦੀਆਂ ਮੂਵੀਜ਼ ਜ਼ਿਆਦਾ ਘਰੇ ਚੱਲ ਰਹੀਆਂ ਸੀਗੀਆਂ, right? And now as an adult, and ਖਾਸ ਕਰਕੇ ਕਿਉਂਕਿ ਮੈਂ ਇੰਡਸਟਰੀ ਦਾ ਹਿੱਸਾ ਹਾਂ, ਟੈਲੈਂਟ ਹੀ ਬਹੁਤ ਜ਼ਿਆਦਾ ਹੈ। ਉਹ ਬੇਸ਼ੱਕ ਪੰਜਾਬੀ ਸਿਨੇਮਾ 'ਚ ਹੋਵੇ, ਉਹ ਬੇਸ਼ੱਕ ਆਪਣਾ ਸਾਊਥ ਇੰਡੀਅਨ ਹੈ ਜਾਂ ਬਾਲੀਵੁੱਡ ਜਾਂ ਹਿੰਦੀ ਸਿਨੇਮਾ ਹੈ, ਟੂ ਮਚ ਟੈਲੈਂਟ। ਸੋ ਮੈਂ ਇਹ ਦੱਸ ਸਕਦੀ ਹਾਂ ਕਿ ਚਲੋ ਆਪਣੇ ਸਾਊਥ ਵਿੱਚੋਂ ਮੈਨੂੰ ਇਹ ਪਸੰਦ ਨੇ ਜਾਂ ਲਾਈਕ ਬੰਬੇ ਉਹ ਜਿਹੇ ਆਪਣੇ ਹਿੰਦੀ ਸਾਈਡ ਤੋਂ ਇਹ ਪਸੰਦ ਹੈ, ਜਿੱਦਾਂ ਰਣਬੀਰ ਕਪੂਰ, I really like his work, Jimmy ਜੀ ਨੇ, ਆਪਣੀ ਵਿੱਚ ਦਿਲਜੀਤ ਦੋਸਾਂਝ ਜੋ ਮਿਕਸ ਆਫ ਕ੍ਰਾਸ ਨੇ, ਹੁਣ ਐਮੀ ਵਿਰਕ ਹੋ ਗਏ, ਹੁਣ Harsimran ਹੈ, ਐਂਡ then ਇਨ ਆਪਣੇ ਸਾਊਥ ਵਿੱਚ I don't, forgive me, but names ਮੈਂ ਵਧੀਆ ਨਹੀਂ ਨੇਮਸ, ਹਾਂਜੀ, ਅੱਲੂ ਅਰਜੁਨ ਹੋ ਗਏ, ਯੈਸ, ਪੁਸ਼ਪਾ ਦ ਪ੍ਰਭਾਸ ਹੈ ਨਾ, ਉਹ ਹੋ ਗਏ।
ਅੱਲੂ ਅਰਜੁਨ ਸਭ ਤੋਂ ਵਧੀਆ।
So these people that are doing amazing, amazing work.
ਤੁਸੀਂ ਦੋਵਾਂ ਨੇ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਸ਼ੁਦੈਨ ਜਾਂ Shudai ਕਦੋਂ ਸੁਣਿਆ ਸੀ?
ਇਹ ਤਾਂ ਯਾਰ ਔਖਾ ਦੱਸਣਾ ਹਨਾ। Shudai ਮੈਂ ਜ਼ਿਆਦਾ ਮੈਨੂੰ ਲੱਗਦਾ ਸਾਡੇ ਮਾਲਵੇ ਵਾਲੇ ਪਾਸੇ ਘੱਟ ਕਹਿੰਦੇ ਆ। ਇੱਧਰ ਇਹ ਕਦੇ ਮੈਨੂੰ ਲੱਗਦਾ ਡਾਇਰੈਕਟਰ ਸਾਹਿਬ ਤੋਂ ਸੁਣਿਆ ਹੋਣਾ, ਕਿਉਂਕਿ ਅੰਮ੍ਰਿਤਸਰ ਦੇ ਨੇ ਉਹ, ਕੀ ਮਾਮਾ Shudai ਹੋ ਡਿਆ ਹੋਣ ਡਿਆ।
ਮੈਂ ਵੀ ਅੰਮ੍ਰਿਤਸਰ ਤੋਂ ਹਾਂ।
ਹਾਂ, ਤੁਸੀਂ ਵੀ ਅੰਮ੍ਰਿਤਸਰ ਤੋਂ? ਹਾਂ।
And Doaba side ਸੁਦਾਈ ਜਾਂ ਸਦੈਣ ਕਹਿੰਦੇ ਨੇ, ਜਿੰਨਾ ਮੈਨੂੰ ਪਤਾ ਹੈ।
ਸੱਸਾ ਨਹੀਂ, ਐਵੇਂ ਕਿੱਥੇ ਦੁਆਬਾ ਸਾਈਡ?
ਹਾਂ, ਸੱਚੀ, ਮੰਮੀ ਨਾਲ ਗੱਲ ਕਰਾਵਾਂ?
ਦੁਆਬਾ ਸਾਈਡ ਤੁਹਾਡੇ ਵਾਲੇ ਪਾਸੇ ਕਹਿੰਦੇ ਹੋਣਗੇ ਫਿਰ।
ਹਾਂ, ਸਦੈਣ, ਯਾ।
ਪੱਕਾ ਕਰ ਰਹੇ ਨੇ, ਕਹਿੰਦੇ ਮੰਮੀ ਨਾਲ ਗੱਲ ਕਰਾਵਾਂ।
ਸਾਡੇ ਮਾਲਵੇ 'ਚ ਨਹੀਂ Shudai.
ਸਦਾਈ, ਸਦਾਈ, ਹਾਂ, ਸਦਾਈ ਜਾਂ ਸਦੈਣ,
ਵਾਓ, ਵੈਰੀ ਨਾਈਸ, ਇੰਟਰਸਟਿੰਗ। ਬਸ ਠੀਕ ਹੈ ਫਿਰ।
ਬਸ।
ਆਏ ਹੋ ਗਿਆ ਸੀ ਜੀ। ਨਹੀਂ ਠੀਕ ਹੈ, ਆਹੋ ਨਹੀਂ, ਇਹ ਅੰਮ੍ਰਿਤਸਰ ਵਾਲੇ ਪਾਸੇ ਮੈਨੂੰ ਲੱਗਦਾ ਸ਼ਦਾਈ ਸ਼ਦਾਇਣਾ ਉਹ ਜ਼ਿਆਦਾ ਕਹਿੰਦੇ ਆ, ਪਰ ਹੁਣ ਤਾਂ ਮਿਕਸ ਮੇਰੀ ਲੈਂਗੁਏਜ ਵੀ ਕਦੇ ਕਈ ਵਾਰੀ ਮੈਨੂੰ ਐਂ ਲੱਗਦਾ ਵੀ ਮੇਰੀ ਮਿਕਸ ਹੀ ਹੋ ਗਈ, ਮੇਰਾ ਪਤਾ ਹੀ ਨਹੀਂ ਲੱਗਦਾ ਵੀ ਮੈਂ ਬਠਿੰਡੇ ਦਾ, ਐਕਚੁਅਲ ਬਠਿੰਡੇ ਦਾ ਹੈ ਨਾ, ਮਾਲਵਾ ਦਾ ਜਮਾਂ ਵਿਚਾਲਾ ਪਾਸਾ। ਅਤੇ ਕਈ ਵਾਰੀ ਜਦੋਂ ਅੰਮ੍ਰਿਤਸਰੀਆਂ ਨਾਲ ਹੋਈਦਾ, ਇਹਨਾਂ ਮਿੱਤਰਾਂ ਨਾਲ ਹੋਈਏ ਵੀ ਕੀ ਕਰਦੇ ਜੋ ਕਹੇ, ਉਹ ਉੱਦਾਂ ਚੱਲ ਪੈਂਦਾ, ਕੀ ਕਰਨ ਡੇ ਜੇ ਹੈ ਨਾ, ਇੱਦਾਂ ਉਧਰ ਕੀ ਕਹਿੰਦੇ ਆ ਕਿ ਪੈਸੇ ਖੜ੍ਹਨੇ ਸੀ ਉਹਨੂੰ ਖੜ੍ਹ ਲਿਓ ਨਾਲ ਹੈ ਨਾ, ਇੱਦਾਂ ਚੀਜ਼ਾਂ ਚੱਲ ਪੈਂਦੀਆਂ ਕਈ ਵਾਰੀ।
ਕੀ ਕਰਦੇ? ਤੁਸੀਂ ਅੰਮ੍ਰਿਤਸਰ ਦਾ ਨਾਮ ਲਿਆ ਨਾ ਤੇ ਅਕਸਰ ਕਹਿੰਦੇ ਨੇ ਲੋਕ ਕਿ ਅੰਮ੍ਰਿਤਸਰ ਦੇ ਜਿਹੜੇ ਲੋਕ ਨੇ ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਨੇ। ਤੁਹਾਡਾ ਫੇਵਰੇਟ ਫੂਡ ਕਿਹੜਾ ਹੈ?
ਮੇਰਾ ਫੇਵਰੇਟ, ਮੈਂ ਨਾ ਅਸਲ ਦੇ ਵਿੱਚ ਅੰਮ੍ਰਿਤਸਰ ਰਿਹਾ ਕਾਫੀ ਟਾਈਮ, ਜੋੜੀ ਦੀ ਸ਼ੂਟ ਉੱਥੇ ਹੋਈ ਸੀ ਅੰਮ੍ਰਿਤਸਰ ਐਂਡ ਅਰਾਊਂਡ ਹੈ ਨਾ, ਅਤੇ ਸਾਰੇ ਕਹਿੰਦੇ ਆ ਵੀ ਅੰਮ੍ਰਿਤਸਰੀ ਕੁਲਚੇ ਬਹੁਤ ਵਧੀਆ ਹੁੰਦੇ ਆ। ਇੱਕ ਹੁਣ ਇੱਥੇ ਹਵਾਈ ਅੱਡਾ ਬਣਿਆ ਉੱਥੇ ਅੰਮ੍ਰਿਤਸਰ, ਉਹ ਐਂਟਰ ਹੋਣ ਤੋਂ ਪਹਿਲਾਂ ਜੰਡਿਆਲੇ ਲਾਗੇ, ਉਹਦੇ ਕੁਲਚੇ ਛੋਲੇ ਜਿਹੜੇ ਹੈਗੇ ਨੇ ਉਹਦੇ ਨਾਲ ਦੇ ਮੈਂ ਪਿਛਲੇ ਮੈਨੂੰ ਲੱਗਦਾ 10-12 ਸਾਲਾਂ ਤੋਂ ਅੰਮ੍ਰਿਤਸਰ ਜਾਂਦਾ, ਮੈਂ ਕਦੇ ਨਹੀਂ ਖਾਧੇ।
ਜੰਡਿਆਲੇ ਲਾਗੇ। ਅੱਛਾ,
ਉੱਥੇ ਬੈਸਟ ਆ ਜਿੰਨੇ ਮੈਂ ਉਹ ਬਿਲਕੁਲ ਉਹ ਨਹੀਂ ਕਰ ਰਿਹਾ ਹੈ ਨਾ, ਅਤੇ ਪਰ ਉਹਦੇ ਜ਼ਿਆਦਾ ਬੈਸਟ ਹੈ। ਬਾਕੀ ਹਰੇਕ ਸਿਟੀ ਦਾ ਆਪਦਾ ਆਪਦਾ ਹੁੰਦਾ ਮਾਹੌਲ ਹੈ ਨਾ। ਹੁਣ ਇੱਥੇ ਕਈ ਜਗ੍ਹਾ 'ਤੇ ਫਿਸ਼ ਵਧੀਆ ਮਿਲਦੀ ਹੈ। ਇੱਕ ਵਾਰੀ ਮੈਂ ਉੱਧਰ ਨੂੰ ਚੱਲਿਆ ਸੀ, ਮੇਰੇ ਕੋਲ ਰਣਜੀਤ ਬਾਵੇ ਦਾ ਫੋਨ ਆ ਗਿਆ, ਕਿੱਥੇ ਆ? ਮੈਂ ਕਿਹਾ ਇੱਥੇ ਆ। ਆਹ ਕਰਕੇ ਆਈ, ਇੱਥੋਂ ਚਾਹ ਪੀ ਕੇ ਆਈ, ਇੱਥੋਂ ਆਹ ਕਰੀ, ਮਾਮਾ ਬੜਾ ਸਵਾਦ ਫੂਡ ਹੀ ਸਾਡਾ। ਮੈਂ ਕਿਹਾ ਠੀਕ ਹੈ ਕੋਈ ਨਹੀਂ, ਅਤੇ ਉਹ ਬੜਾ ਉੱਥੇ ਵਧੀਆ ਲੱਗਦਾ।
ਤੁਹਾਨੂੰ ਵੀ ਕਿਸੇ ਦਾ ਫੋਨ ਆ ਜਾਂਦਾ ਜਾਂ ਤੁਸੀਂ ਵੀ ਕਿਸੇ ਨੂੰ ਫੋਨ ਕਰਕੇ ਕਹਿੰਦੇ ਹੋ, ਜਿਵੇਂ ਇਹਨਾਂ ਨੇ ਕਿਹਾ ਰਣਜੀਤ ਬਾਵੇ ਦਾ ਫੋਨ ਆ ਜਾਂਦਾ?
ਖਾਣ ਪੀਣ ਲਈ? ਨਹੀਂ, ਆਪਾਂ ਆਪੇ ਐਕਸਪਰਟ ਹੈ ਖਾਣ ਪੀਣ ਵਿੱਚ।
ਖਾਣ। ਅੱਛਾ,
ਯਾ, ਪਨੀਰ ਭੁਰਜੀ, ਆਲੂ ਪਰਾਠੇ ਮੇਰੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਫੇਵਰੇਟ ਹੈ।
ਤੁਹਾਡਾ ਕਿਹੜਾ ਫੇਵਰੇਟ ਫੂਡ?
ਮਸਰਾਂ ਦੀ ਦਾਲ, I could have it every single day. And ਇਹੀ ਹੈ ਘਰ, ਲਾਈਕ ਮੇਨਲੀ ਜਿਹੜੇ ਘਰ ਦੇ ਪੰਜਾਬੀ ਖਾਣੇ ਹੁੰਦੇ ਆ, ਪਰ ਪਨੀਰ ਭੁਰਜੀ ਮੇਰੀ ਬਹੁਤ ਫੇਵਰੇਟ ਹੈ। That's it.
Mister Shudai ਨੂੰ ਲੈ ਕੇ ਦਰਸ਼ਕਾਂ ਤੋਂ ਕੀ ਉਮੀਦਾਂ ਨੇ ਤੁਹਾਨੂੰ?
ਦਰਸ਼ਕਾਂ ਤੋਂ ਤਾਂ ਬਾਹਲੀਆਂ ਉਮੀਦਾਂ ਨੇ, ਸਹੁੰ ਲੱਗੇ। ਉਹਦਾ ਆਈਂ ਹੈ ਵੀ ਉਹ ਤਾਂ ਮਿੰਨਤਾਂ ਦੀ ਹੋਇਆ ਪਿਆ ਕੰਮ। ਮੈਂ ਨਾ ਕਦੇ ਵੀ ਇਹ ਫਨੀ ਵੇ ਨਾਲ ਇੰਟਰਵਿਊਜ਼ ਕੀਤੀਆਂ ਨਹੀਂ ਤੇ ਮੈਨੂੰ ਬੜਾ ਸਵਾਦ ਆ ਰਿਹਾ, ਕਿਉਂਕਿ ਕਰੈਕਟਰ ਮੇਰਾ ਕਰੈਕਟਰ ਦੇ ਵਿੱਚ ਬੜਾ ਬਹੁਤ ਸਵਾਦ ਆਇਆ ਕਰਨ ਦਾ। ਸੋ ਮੈਂ ਇੱਕ ਗੱਲ ਔਨ ਕੈਮਰਾ ਸਾਰਿਆਂ ਨੂੰ ਦੱਸੂੰਗਾ ਵੀ ਇਹ ਫਿਲਮ ਦੇਖਣ ਤੋਂ ਬਾਅਦ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਇਹ ਕਲੀਅਰ ਹੈ। ਹੱਸੋਗੇ ਤਾਂ ਨਾਲ ਨਾਲ ਰੋਵੋਗੇ ਵੀ ਬਹੁਤ ਜ਼ਿਆਦਾ ਅਤੇ ਕੁਛ ਸਿੱਖੋਗੇ ਵੀ। ਇੰਨਾ ਕੁ ਮੇਰੀ ਬੇਨਤੀ ਹੈ ਕਿ ਜ਼ਰੂਰ ਦੇਖਿਓ। ਠੀਕ ਹੈ, ਮੇਰੀ ਐਜ਼ ਏ ਲੀਡ ਰੋਲ ਪਹਿਲੀ ਫਿਲਮ ਹੈ ਅਤੇ ਮੈਂ ਚਾਹੁੰਦਾ ਤੁਸੀਂ ਮੇਰੇ ਤਾਂ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਮੈਨੂੰ ਐਕਸੈਪਟ ਕਰੋ ਇੱਕ ਵਾਰੀ ਪੋਜ਼ੀਟਿਵਲੀ ਨਾਲ ਵੇ ਨਾਲ, ਤੇ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਓ। ਬਾਕੀ ਸਾਡੇ ਜਿਹੜੇ ਪ੍ਰੋਡਿਊਸਰਸ ਨੇ, ਬਲ ਭਾਜੀ ਹੋਣੀ, ਮੋਹਨਵੀਰ ਬਲ ਭਾਜੀ, ਉਹ ਕਬੱਡੀ ਦੇ ਬਹੁਤ ਵੱਡੇ ਪ੍ਰਮੋਟਰ ਨੇ। ਉਹ ਮਾਂ ਖੇਡ ਕਬੱਡੀ ਤੇ ਬਹੁਤ ਪੈਸਾ ਲਾਉਂਦੇ ਆ ਤੇ ਉਹਨਾਂ ਨੇ ਇਸ ਫਿਲਮ ਤੇ ਪੈਸੇ ਲਾਏ ਜਿਹੜੇ ਪ੍ਰੋਡਿਊਸਰ ਆ। ਸੋ ਸਾਡੀ, ਮੈਂ ਕਹਿਣਾ, ਥੋੜ੍ਹਾ ਜਿਹਾ ਫਰਜ਼ ਵੀ ਬਣਦਾ ਕਿ ਆਪਾਂ ਉਹਨਾਂ ਦਾ ਇੱਥੋਂ ਰਿਕਵਰ ਵੀ ਕਰਵਾਈਏ। ਤੇ ਦੂਜੀ ਗੱਲ, ਜਦੋਂ ਪੈਸੇ ਬਣਦੇ ਆ ਫਿਲਮ ਤੋਂ ਤੇ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਕਬੱਡੀ ਤੇ ਹੀ ਲਾਉਣੇ ਆ। ਸੋ ਇਹ ਮੈਨੂੰ ਵਧੀਆ ਲੱਗੀ ਗੱਲ ਕਿ ਹਾਂ ਠੀਕ ਹੈ ਯਾਰ, ਵੀ ਜੇ ਉੱਧਰੋਂ ਆ ਗਏ ਤਾਂ ਆਪਾਂ ਉੱਧਰ ਇਨਵੈਸਟ ਕਰਾਂਗੇ, ਇਨਵੈਸਟ ਨਹੀਂ ਸਪੈਂਡ ਕਰਾਂਗੇ, ਪਲੇਅਰਾਂ ਨੂੰ ਆਪਾਂ ਹੋਰ ਮੋਟੀਵੇਟ ਕਰਾਂਗੇ, ਹੈ ਨਾ। ਸੋ ਇਹ ਗੱਲ ਆ। ਸੋ ਕਿਰਪਾ ਕਰਕੇ ਜ਼ਰੂਰ ਦੇਖਣ ਜਾਇਓ। ਮਜ਼ਾਕ ਨਾ ਮਜ਼ਾਕ ਰਹਿ ਗਿਆ, ਪਰ ਬਾਕੀ ਮਿਹਨਤ ਵਾਲੀ ਗੱਲ ਹੈ ਵੀ ਜ਼ਰੂਰ ਦੇਖਣ ਜਾਇਓ ਪਲੀਜ਼।
ਜੀ, ਵੱਖ-ਵੱਖ ਕਿਰਦਾਰ ਨਿਭਾਏ ਨੇ ਨਾ ਫਿਲਮ ਦੇ ਵਿੱਚ, ਕਿਵੇਂ ਦੇ ਲੱਗਦੇ ਨੇ Harsimran ਸਕਰੀਨ ਤੇ, ਔਰ ਤੁਸੀਂ ਕੰਮ ਕੀਤਾ ਇਹਨਾਂ ਦੇ ਨਾਲ, ਅਦਾਕਾਰ ਕਿਵੇਂ ਦੇ ਨੇ?
ਬਾ ਕਮਾਲ ਅਦਾਕਾਰ ਨੇ, ਬਾ ਕਮਾਲ। It's not, ਇੱਕ ਕਿਰਦਾਰ ਨਿਭਾਉਣਾ ਬਹੁਤ ਮੁਸ਼ਕਿਲ ਹੁੰਦਾ, ਇਹਨਾਂ ਨੇ ਤਾਂ ਪੰਜ ਪੰਜ ਨਿਭਾਏ ਨੇ। ਸੋ ਇਨਸਾਨ ਵੀ ਬਹੁਤ ਚੰਗੇ ਨੇ ਐਂਡ ਉਹਨਾਂ ਦਾ ਹੈਂਡ ਇਨ ਹੈਂਡ ਹੋਣਾ ਬਹੁਤ ਜ਼ਰੂਰੀ ਹੈ। ਚੰਗਾ ਕਲਾਕਾਰ ਉਹੀ ਹੈ ਜੋ ਚੰਗਾ ਇਨਸਾਨ ਹੈ। ਸੋ Harsimran ਹੈ ਐਂਡ ਕੈਟਾਲੈਪਸੀ।
ਆਓ ਜੀ, ਇਹ ਸਾਰਾ ਦਿਨ ਹੋ ਗਿਆ ਦੱਸਦੇ ਨੂੰ।
ਓਏ,
ਵਾਹ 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 ਵਾਹ, ਤਾੜੀਆਂ।
ਕੈਟਾਲੈਪਸੀ ਦੇ ਜਿਹੜਾ ਮੁੱਦਾ ਹੈ, ਉਹ ਵੀ ਬਹੁਤ ਬਾਖੂਬੀ ਸਾਡੇ ਡਾਇਰੈਕਟਰ ਸਾਹਿਬ ਨੇ ਫਰਮਾਇਆ। ਸੋ ਇਹੀ ਬਸ ਸਾਡੀ ਰਿਕੁਐਸਟ ਹੈ, 21 ਜੂਨ ਨੂੰ ਸਾਡੀ ਮੂਵੀ ਰਿਲੀਜ਼ ਹੋ ਰਹੀ ਹੈ, ਸੋ ਆਪਣੀ ਫੈਮਿਲੀਜ਼ ਨਾਲ ਜਾ ਕੇ ਜ਼ਰੂਰ ਦੇਖਿਓ।
ਕਹਿੰਦੇ ਤੁਸੀਂ ਵਿਆਹ ਤੇ ਬੜਾ ਗਾਹ ਪਾਇਆ ਨੱਚ ਨੱਚ ਕੇ, ਬਾਕੀ ਕਲਾਕਾਰਾਂ ਨੇ ਵੀ, ਤਾਂ ਜਦੋਂ ਪਰਿਵਾਰ ਨੂੰ
ਤੂੰ ਗੁਨਾਹ ਹੋ ਗਿਆ ਯਾਰ।
ਕਿਵੇਂ ਹੀ ਹੱਸੋਗੇ ਤੁਸੀਂ ਫਿਲਮਾਂ ਦੇ ਵਿੱਚ ਇਹ ਜਿਹੜੇ ਪੰਚ ਨਿਕਲ ਰਹੇ ਨੇ?
ਜੀ ਨਹੀਂ, ਵਧੀਆ ਸੀ, ਬਹੁਤ ਫਨ ਸੀ। ਹਾਂ, ਮੈਂਡੀ ਨੇ ਸਾਨੂੰ ਇਹ ਪੂਰੀ ਹਦਾਇਤ ਕੀਤੀ ਹੋਈ ਸੀ ਕਿ 5 ਦਿਨ ਇੱਥੇ ਹੀ ਰਹਿਣਾ, ਇੱਥੇ ਹੀ ਖਾਣਾ ਪੀਣਾ, ਐਂ ਕਰਨਾ, ਉਹ ਕਰਨਾ। ਤੇ ਮੈਨੂੰ ਤਾਂ ਐਂ ਵਿੱਚ ਦੀ ਫੀਲ ਹੋਣ ਲੱਗ ਗਿਆ ਸੀ ਕਿ ਮੈਂ ਤਾਂ ਵੈਡਿੰਗ ਪਲੈਨਰ ਹੀ ਮੈਂ ਹਾਂ, ਕਿਉਂਕਿ ਸਾਰਾ ਕੁਛ ਹੀ ਇਹਨਾਂ ਦਾ ਕਰੀ ਜਾਂਦੇ ਸੀਗੇ ਉੱਥੇ। ਪਰ ਬਹੁਤ ਮਤਲਬ ਫੈਮਿਲੀ ਸਾਰੀ ਇਹਨਾਂ ਨੂੰ ਮਿਲੇ, ਬਹੁਤ ਪਿਆਰ ਹੋਇਆ, ਪਿਆਰ ਮਿਲਿਆ ਉਹਨਾਂ ਤੋਂ, ਸੋ ਬਹੁਤ ਵਧੀਆ ਰਿਹਾ।
ਤੁਸੀਂ ਕੁਝ ਕਹਿਣਾ ਚਾਹੋਗੇ ਜਾਂਦੇ ਜਾਂਦੇ?
ਨਹੀਂ, ਸਹੀ ਕਹਿ ਰਹੇ ਨੇ।
ਕਹਿੰਦੇ ਸਹੀ ਕਹਿ ਰਹੇ। ਅੱਛਾ, ਤੁਹਾਡਾ ਗੀਤ ਸਕੂਟਰ, ਉਹਨੇ ਟ੍ਰੈਂਡ ਸੈੱਟ ਕੀਤਾ। ਕਹਿੰਦੇ ਨੌਜਵਾਨਾਂ ਨੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਛੱਡ ਕੇ ਸਕੂਟਰ ਬਾਹਰ ਕਢਾ ਲਏ ਕਿ ਨਹੀਂ ਨਹੀਂ, ਇਹਨੂੰ ਪੇਂਟ ਕਰੋ, ਅਸੀਂ ਇੱਥੇ ਹੀ ਹੁਣ ਗੇੜੀਆਂ ਮਾਰਿਆ ਕਰਨੀਆਂ, ਇੱਥੇ ਹੀ ਘੁੰਮਿਆ ਕਰਨਾ। ਵੈਸੇ ਤੁਹਾਡੇ ਕੋਲ ਇਸ ਵਕਤ ਕਿਹੜਾ ਵਹੀਕਲ ਹੈ? ਔਰ ਜਾਂਦੇ ਜਾਂਦੇ ਗੀਤ ਵੀ ਸੁਣਾ।
ਮੇਰਾ ਤਾਂ ਕਾਹਦਾ, ਕਿਸ਼ਤਾਂ ਦਾ ਹੀ ਹੈ। ਨਹੀਂ ਚਲੋ, ਮਜ਼ਾਕ ਨਾ ਮਜ਼ਾਕ ਰਹਿ ਗਿਆ। ਓ ਗਾਡ, ਕਹਿੰਦਾ ਲੋਕਾਂ ਨੇ ਸਕੂਟਰ ਕੱਢ ਲਏ, ਫਸ ਗਏ ਸੀ ਕਿਤੇ।
ਯਾਰ ਭਾਜੀ।
ਚਲੋ ਨਹੀਂ ਨਹੀਂ, ਵਹੀਕਲ ਤਾਂ ਗਾਣਾ ਹੀ ਸੁਣਾ ਦਿੰਦੇ ਹਾਂ, ਸਕੂਟਰ ਵਾਲੀ ਸੁਣਾਈ ਫਿਰ।
ਡਾਇਰੈਕਟਰ ਸਾਹਿਬ ਬੈਠੇ ਹੋਏ, ਵੇਖ ਰਹੇ ਹੋਣੇ ਸਭ ਕੁਝ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ, ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ।
Thank you sir, thank you. ਆ ਕਿਸੇ ਨੇ ਜਰਦਾ ਤਾਂ ਨਹੀਂ ਲਾਇਆ ਕਿਤੇ ਤਾੜੀਆਂ। ਚਲੋ ਆ good, thank you so much ਜੀ।
ਸੋ ਇਹ ਸੀ ਸਾਡੇ ਨਾਲ Mr Shudai film ਦੀ ਸਟਾਰ ਕਾਸਟ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। 21 ਜੂਨ ਨੂੰ ਫਿਲਮ ਸਿਨੇਮਾ ਘਰਾਂ 'ਚ ਦਸਤਕ ਦੇਣ ਜਾ ਰਹੀ ਹੈ ਔਰ ਤੁਸੀਂ ਜ਼ਰੂਰ ਦੇਖਣ ਜਾਇਓ। ਦਿਓ ਇਜਾਜ਼ਤ, ਦੇਖਦੇ ਰਹੋ pro punjab tv.